ਇੱਕ ਇਹੋ ਜਿਹੀ ਖਬਰ ਜਿਸ ਤੇ ਯਕੀਨ ਕਰਨਾ ਵੀ ਮੁਸ਼ਕਿਲ ਹੋ ਗਿਆ। ਵਿਦੇਸ਼ ਦੇ ਵਿੱਚ ਰਹਿੰਦਾ ਭਰਾ 2 ਸਾਲ ਬਾਅਦ ਇੰਗਲੈਂਡ ਤੋਂ ਵਾਪਸ ਆਉਂਦਾ ਹੈ। ਇੱਥੇ ਆ ਕੇ ਆਪਣੀ ਸਕੀ ਭੈਣ ਦੇ ਸਿਰ ਦੇ ਵਿੱਚ ਉਸ ਨੇ ਗੋਲੀਆਂ ਮਾਰ ਦਿੱਤੀਆਂ। ਆਪਣੀ ਭੈਣ ਦੀ ਹੀ ਜਾਨ ਲੈਣ ਤੋਂ ਬਾਅਦ ਇਸ ਪੂਰੀ ਘਟਨਾ ਦੇ ਪਿੱਛੇ ਦਾ ਕਾਰਨ ਜਦੋਂ ਪਤਾ ਲੱਗਿਆ ਤਾਂ ਉਹ ਹੋਰ ਵੀ ਖੌਫਨਾਕ ਸੀ। ਸਕੇ ਭਰਾ ਦੇ ਵੱਲੋਂ ਆਪਣੀ ਭੈਣ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਉਹ ਵੀ ਉਸ ਸਮੇਂ ਜਦੋਂ ਉਹ ਮੱਥਾ ਟੇਕਣ ਤੋਂ ਬਾਅਦ ਲੰਗਰ ਪਕਾ ਰਹੀ ਸੀ। ਇਸ ਥਾਂ ਤੇ ਕਰੀਬ 50 ਤੋਂ 100 ਬੀਬੀਆਂ ਇਕੱਠੀਆਂ ਹੋਈਆਂ ਸਨ। ਲੰਗਰ ਦੀ ਸੇਵਾ ਕੀਤੀ ਜਾ ਰਹੀ ਸੀ ਕਿ ਭਰਾ ਦੇ ਵੱਲੋਂ ਆ ਕੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਤੇ ਆਪਣੀ ਸਕੀ ਭੈਣ ਨੂੰ ਉਸੇ ਥਾਂ ਮਾਰ ਮੁਕਾਇਆ ਗਿਆ। ਇਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਗਈ। ਉੱਥੇ ਮੌਜੂਦ ਬੀਬੀਆਂ ਭੱਜ ਨਿਕਲੀਆਂ ਉੱਥੋਂ। ਪਤਾ ਲੱਗਿਆ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਕਾਰਨ ਇਸ ਕੁੜੀ ਦੇ ਵੱਲੋਂ ਲਵ ਮੈਰਿਜ ਕਰਵਾਉਣਾ ਸੀ। ਵਿਦੇਸ਼ ਦੇ ਵਿੱਚ ਜਾ ਕੇ 2 ਸਾਲ ਭਰਾ ਇਹੀ ਸੋਚਦਾ ਰਿਹਾ ਕਿ ਮੇਰੀ ਭੈਣ ਨੇ ਇੰਜ ਕਿਉਂ ਕੀਤਾ ਹੈ? ਉਸਨੇ ਸਾਡੀ ਇੱਜ਼ਤ ਖਰਾਬ ਕਰ ਦਿੱਤੀ ਹੈ, ਮਰਜ਼ੀ ਦੇ ਨਾਲ ਵਿਆਹ ਕਰਵਾਇਆ ਹੈ ਅਤੇ ਇਸ ਗੱਲ ਦਾ ਬਦਲਾ ਉਸਨੇ 2 ਸਾਲ ਬਾਅਦ ਪੰਜਾਬ ਆ ਕੇ ਲਿਆ। ਰੌਂਗਟੇ ਖੜੇ ਕਰ ਦੇਣ ਵਾਲੀ ਇਹ ਘਟਨਾ ਮੋਗਾ ਦੇ ਪਿੰਡ ਦੌਲੇਵਾਲਾ ਤੋਂ ਸਾਹਮਣੇ ਆ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਧਾਰਮਿਕ ਸਮਾਗਮ ਦੀ ਸੇਵਾ ਕਰ ਰਹੀ ਭੈਣ ਨੂੰ ਭਰਾ ਦੇ ਵੱਲੋਂ ਮਾਰ ਦਿੱਤਾ ਗਿਆ ਹੈ। ਭੈਣ ਦੇ ਪ੍ਰੇਮ ਸਬੰਧ ਸੀ, ਜਿਸ ਤੋਂ ਬਾਅਦ ਉਹਨੇ ਪ੍ਰੇਮ ਵਿਆਹ ਕਰਵਾ ਲਿਆ ਅਤੇ ਇਸੇ ਗੱਲ ਤੋਂ ਇਹ ਮੁੰਡਾ ਪਰੇਸ਼ਾਨ ਚੱਲ ਰਿਹਾ ਸੀ। ਜਾਣਕਾਰੀ ਅਨੁਸਾਰ ਪਿੰਡ ਦੌਲੇਵਾਲਾ ਮਾਇਰ ਦੀ ਰਹਿਣ ਵਾਲੀ ਸਿਮਰਨ ਕੌਰ, ਜੋ ਕਿ 3 ਸਾਲ ਪਹਿਲਾਂ ਇੰਦਰਜੀਤ ਸਿੰਘ ਦੇ ਨਾਲ ਪ੍ਰੇਮ ਦੇ ਵਿੱਚ ਪੈਂਦੀ ਹੈ ਤੇ ਪ੍ਰੇਮ ਵਿਆਹ ਕਰਵਾ ਲੈਂਦੀ ਹੈ। ਉਸ ਦੇ ਪਰਿਵਾਰਕ ਮੈਂਬਰ ਇਸ ਗੱਲ ਤੋਂ ਨਾਰਾਜ਼ ਹੁੰਦੇ ਨੇ, ਪਰ ਉਹ ਕਿਸੇ ਦੀ ਪਰਵਾਹ ਨਹੀਂ ਕਰਦੀ। ਦੂਸਰੇ ਪਾਸੇ ਇਸ ਕੁੜੀ ਦਾ ਭਰਾ ਹਰਮਨ ਇਸ ਗੱਲ ਤੋਂ ਹੱਦੋਂ ਵੱਧ ਨਾਰਾਜ਼ ਚੱਲ ਰਿਹਾ ਸੀ ਕਿ ਉਸ ਦਾ ਗੁੱਸਾ 3 ਸਾਲ ਬਾਅਦ ਵੀ ਸ਼ਾਂਤ ਨਹੀਂ ਹੋਇਆ। ਬੁੱਧਵਾਰ ਦੇਰ ਸ਼ਾਮ ਨੂੰ ਉਸ ਨੇ ਆਪਣੀ ਭੈਣ ਸਿਮਰਨ ਕੌਰ ਨੂੰ ਪਿੰਡ ਸਿੰਮੂ ਦੇ ਇੱਥੋਂ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਦੀ ਸੇਵਾ ਕਰਦੇ ਸਮੇਂ ਮਾਰ ਮੁਕਾਇਆ। ਵਾਰਦਾਤ ਤੋਂ ਬਾਅਦ ਖੁਦ ਪੁਲਿਸ ਦੇ ਸਾਹਮਣੇ ਆ ਕੇ ਆਪਣਾ ਗੁਨਾਹ ਵੀ ਕਬੂਲ ਕਰ ਲਿਆ, ਇਹ ਕਿਹਾ ਜਾ ਰਿਹਾ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲਿਆ ਅਤੇ ਮੋਗਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਹੈ। ਇਸ ਮੌਕੇ ਤੇ ਕੁੜੀ ਦੀ ਸੱਸ ਦੇ ਵੱਲੋਂ ਦੱਸਿਆ ਗਿਆ ਕਿ ਮੇਰੇ ਬੱਚਿਆਂ ਨੇ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ, ਇੱਕੋ ਇੱਕ ਮੇਰਾ ਪੁੱਤ ਹੈ ਅਤੇ ਅਸੀਂ ਘਰ ਦੇ ਵਿੱਚ ਖੁਸ਼ੀ-ਖੁਸ਼ੀ ਰਹਿ ਰਹੇ ਸੀ। ਇਸ ਕੁੜੀ ਦੀਆਂ ਨਨਾਣਾਂ ਵੀ ਇੱਥੇ ਮੌਜੂਦ ਸੀ, ਸੱਸ ਵੀ ਇੱਥੇ ਮੌਜੂਦ ਸੀ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਿਮਰਨ ਨੂੰ ਮਾਰ ਮੁਕਾਇਆ ਗਿਆ ਅਤੇ ਮਾਰਨ ਵਾਲਾ ਕੋਈ ਹੋਰ ਨਹੀਂ ਸਗੋਂ ਇੰਗਲੈਂਡ ਤੋਂ ਆਇਆ ਉਸ ਦਾ ਭਰਾ ਹੈ, ਤਾਂ ਉਹਨਾਂ ਦੇ ਵੀ ਰੌਂਗਟੇ ਖੜੇ ਹੋ ਗਏ।
ਤੁਸੀਂ?
ਗੁਰਦੀਪ ਕੌਰ।
ਗੁਰਦੀਪ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦੌਲੇ ਵਾਲਾ।
ਕੀ ਹੋਇਆ ਕੀ ਅੱਜ ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ ਹੈ?
ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦਾ। ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲੈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ ਦਿੱਤੀ।
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸੱਕਾ।
ਕਾਹਤੋਂ ਗੋਲੀ ਕਾਹਤੋਂ ਮਾਰੀ? ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕਹਿਣਾ ਚਾਹੋਗੇ ਹੁਣ?
ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਦੌਲੇਵਾਲ ਦਾ ਮੈਂ ਰਹਿਣ ਵਾਲਾ।
ਇੱਕ ਗੋਲੀ ਚੱਲੀ ਹੈਗੀ, ਇਹ ਕੌਣ ਲੱਗਦੇ ਤੁਹਾਡੇ? ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗਵਾਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੱਖਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ 3 ਕੁ ਸਾਲ ਪਹਿਲਾਂ। ਤੇ ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ। ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ 2 ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ। ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਉਹ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀਆਂ?
ਭਰਾ ਹੀ ਸੀਗਾ ਜੀ।
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ?
ਸੱਕਾ ਭਰਾ। ਸਿਰ 'ਚ ਮਾਰੀਆਂ ਜੀ ਪਿੱਛੇ।
ਕੁੜੀ ਕਿੱਥੇ ਸੀ ਉਦੋਂ?
ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਉੱਥੇ ਮਾਰੀ?
ਹਾਂਜੀ, ਹਾਂਜੀ।
ਇਹ ਕਾਰਨ ਕੀ ਕਹਿ ਸਕਦੇ ਹਾਂ ਵੀ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ?
ਲਵ ਮੈਰਿਜ ਕਰਕੇ, ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ। ਲਵ ਮੈਰਿਜ ਕਰਕੇ ਹੀ ਉਦੋਂ ਤੋਂ ਹੀ ਚੱਲ ਰਿਹਾ ਸੀ।
ਮਾਮਲਾ ਕੀ ਹੋਇਆ? ਕਤਲ ਹੋਇਆ ਕੁੜੀ ਦਾ?
ਕਤਲ ਦੌਲੇਵਾਲ ਜੋ ਅੱਜ ਤੋਂ 3 ਸਾਲ ਪਹਿਲਾਂ ਗੁੜੀਆ ਨੇ ਲਵ ਮੈਰਿਜ ਕਰਾਈ ਸੀ। ਇਹ ਮਹਾਜਨਾਂ ਦੀ ਕੁੜੀ ਏ ਤੇ ਮੁੰਡਾ ਸੀ ਰਾਵਾਂ ਸਿੱਖਾਂ ਦਾ। ਤੇ ਉਹਦੇ ਭਰਾ ਨੇ ਗੁਰਦੁਆਰੇ ਬਾਬੇ ਝੁੱਗੇ ਵਾਲੇ ਤੁਲਸੀਦਾਸ ਦਾ ਮੇਲਾ ਚੱਲਦਾ ਪਿਆ, ਉੱਥੇ ਆਣ ਕੇ ਲੰਗਰ ਦੇ ਵਿੱਚ ਗੁੜੀਆ ਪਕਾਉਂਦੀ ਪਈ ਸੀ ਰੋਟੀਆਂ, ਉੱਥੇ ਜਾ ਕੇ ਉਹਨੇ ਜਾਂਦਿਆਂ ਜਾ ਕੇ ਪਿਸਤੌਲ ਦੇ ਵਿੱਚ ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਨਹੀਂ ਪਤਾ, ਦੋ ਮਾਰੀਆਂ ਗੋਲੀਆਂ ਜੀ।
ਕੌਣ ਸੀਗਾ ਮਾਰਨ ਵਾਲਾ ਜੀ?
ਇਹ ਉਹਦਾ ਭਰਾ ਜੀ।
ਸਕਾ ਭਰਾ ਸੀਗਾ?
ਸੱਕਾ ਭਰਾ, ਹਾਂਜੀ।
ਕਾਰਨ ਕੀ ਹੈ, ਰੰਜਿਸ਼ ਰੱਖਦੇ ਸੀ ਇਸ ਗੱਲ ਦੀ?
ਕਾਰਨ ਇਹੋ ਹੀ ਸੀ ਵੀ ਜਿਹੜਾ ਉਹਨੇ ਲਵ ਮੈਰਿਜ ਕਰਾਈ ਸੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਇਹ ਕੁੜੀ ਕਿੱਥੋਂ ਦੇ ਰਹਿਣ ਵਾਲੇ ਹੈ?
ਦੌਲੇਵਾਲ ਦੀ ਰਹਿਣ ਵਾਲੀ ਕੁੜੀ।
ਤੇ ਮੁੰਡਾ ਜੀ?
ਮੁੰਡਾ ਵੀ ਦੌਲੇਵਾਲ ਦਾ ਜੀ।
ਤੇ ਬੱਚਾ ਵੀ ਕੋਈ ਇਹਨਾਂ ਦੇ?
ਨਹੀਂ, ਬੱਚਾ ਕੋਈ ਨਹੀਂ ਜੀ।
3 ਸਾਲ ਪਹਿਲਾਂ ਵਿਆਹ ਹੋਇਆ ਸੀ?
3 ਸਾਲ ਪਹਿਲਾਂ, ਹਾਂਜੀ।
ਗੋਲੀਆਂ ਕਿੱਥੇ ਵੱਜੀਆਂ ਗਈਆਂ?
ਸਿਰ 'ਚ ਵੱਜੀਆਂ ਗੋਲੀਆਂ।
ਕਿੰਨੇ ਕੁ ਲੋਕ ਸੀਗੇ ਉਦੋਂ ਲੰਗਰ ਹਾਲ ਦੇ ਵਿੱਚ ਜਦੋਂ ਇਹਦੇ ਗੋਲੀਆਂ ਮਾਰੀਆਂ? ਕਿਵੇਂ ਮਾਰੀਆਂ? ਕੁਛ ਹੈ ਆਈਡੀਆ, ਦੇਖਿਆ ਕੁਛ?
100, 200।
ਇੰਨਾ ਹੋਊਗਾ, 100 ਇੰਨੀਆਂ ਬੀਬੀਆਂ ਹੋਣਗੀਆਂ। ਜਦੋਂ ਗੋਲੀ ਚੱਲੀ, ਡਰਦੇ ਭੱਜ ਭੁੱਜ ਗਏ।
ਕਿੰਨੀਆਂ ਗੋਲੀਆਂ ਮਾਰੀਆਂ? ਦੋ?
ਦੋ ਗੋਲੀਆਂ ਮਾਰੀਆਂ ਜੀ।
ਸਬ ਡਿਵੀਜ਼ਨ ਧਰਮਕੋਟ ਦੇ ਥਾਣਾ ਕੋਟ ਈਸੇ ਖਾਂ ਦੇ ਪਿੰਡ ਦੌਲੇਵਾਲ ਦੇ ਵਿੱਚ ਇਹ ਇਨਫੋਰਮੇਸ਼ਨ ਮੌਸੂਲ ਹੋਈ ਸੀ ਸਾਨੂੰ, ਜਿਸ ਵਿੱਚ ਸਾਡੇ ਐਸਐਚਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ। ਜਦੋਂ ਇਹਨੂੰ ਵੈਰੀਫਾਈ ਕੀਤਾ ਗਿਆ ਪ੍ਰੋਪਰਲੀ, ਬਰੀਕਲੀ, ਤੇ ਪਤਾ ਚੱਲਿਆ ਕਿ ਜਿਹੜੀ ਸਿਮਰਨ ਕੌਰ ਆ, ਏਜ 23 ਸਾਲ, ਇਹਦੀ ਜਿਹੜੀ ਗੋਲੀਆਂ ਮਾਰ ਕੇ ਇਹਦਾ, ਤੇ ਉਸ ਤੋਂ ਬਾਅਦ ਵਜ੍ਹਾ ਰੰਜਿਸ਼ ਇਹ ਸਾਹਮਣੇ ਆਈ ਕਿ ਜਿਹੜਾ ਇਹਦਾ ਬ੍ਰਦਰ ਹਰਮਨਪ੍ਰੀਤ ਆ, ਉਹਦੇ ਵੱਲੋਂ ਜਿਹੜੀ ਸਿਮਰਨ ਆ, ਇਹਨੇ 3 ਸਾਲ ਪਹਿਲਾਂ ਲਵ ਮੈਰਿਜ ਕਰਵਾਈ ਸੀ ਤੇ ਹਰਮਨ ਜਿਹੜਾ ਸੀ ਇਹ ਤੋਂ ਇਤਰਾਜ਼ ਕਰਦਾ ਸੀ ਤੇ ਉਹਦੇ ਸੰਬੰਧ 'ਚ ਹੀ ਉਹਨੇ ਇਹਦੇ ਅੱਜ ਗੋਲੀਆਂ ਮਾਰ। ਹਰਮਨਪ੍ਰੀਤ ਆ, ਉਹਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿਸਟਲਸ ਇਸ ਵਿੱਚ ਵਰਤਿਆ ਸੀ ਉਹ ਵੀ ਅਸੀਂ ਹਾਸਲ ਕਰ ਲਿਆ ਤੇ ਅੱਗੇ ਜਿਹੜੀ ਆ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਊਗੀ ਤੇ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਪੁੱਛਗਿੱਛ ਕੀਤੀ ਜਾਊਗੀ।
ਤੁਸੀਂ?
ਗੁਰਦੀਪ ਕੌਰ।
ਗੁਰਦੀਪ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਦੌਲੇਵਾਲ।
ਕੀ ਹੋਇਆ ਕੀ ਅੱਜ ਜਿਹਦੀ ਮੌਤ ਹੋਈ, ਤੁਹਾਡੀ ਕੀ ਲੱਗਦੀ ਹੈ?
ਮੇਰੀ ਨੂੰਹ ਹੈ।
ਕਿਵੇਂ ਮੌਤ ਹੋਈ ਉਹਦੀ?
ਮੌਤ ਹੋਈ ਬਾਬੇ ਝੁੱਗੀ ਵਾਲੇ ਤੇ ਆਈ, ਮੇਲਾ ਸਾਡੇ ਚੱਲਦਾ ਸੀ ਬਾਬੇ ਦਾ। ਉੱਥੇ ਲੰਗਰ ਦੀ ਸੇਵਾ ਕਰਦੀ ਪਈ ਸੀ ਤੇ ਕੁੜੀਆਂ ਮੇਰੀਆਂ ਨਾਲ ਆਈਆਂ ਨੇ, ਉੱਥੋਂ ਖਿੱਚੀ ਖਿੱਚੀ ਉਹਦਾ ਭਰਾ ਲੈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਉਹਨੇ ਮਾਰ ਦਿੱਤੀ।
ਕਿਹਨੇ ਮਾਰੀਆਂ ਗੋਲੀਆਂ?
ਹਰਮਨ ਨੇ।
ਉਹ ਕੀ ਲੱਗਦਾ ਕੁੜੀ ਦਾ?
ਕੁੜੀ ਦਾ ਭਰਾ ਹੈ ਸਕਾ।
ਕਾਹਤੋਂ ਗੋਲੀ ਕਾਹਤੋਂ ਮਾਰੀ, ਕੀ ਰੰਜਿਸ਼ ਕੀ ਸੀਗੀ?
ਉਹ ਇਹਨਾਂ ਲਵ ਮੈਰਿਜ ਕਰਾਈ ਸੀ ਇੱਥੋਂ ਕਰਕੇ।
ਉਦੋਂ ਜਦੋਂ ਲਵ ਮੈਰਿਜ ਕਰਾਈ, ਘਰੇ ਦੱਸਿਆ ਨਹੀਂ ਸੀਗਾ ਉਹਨਾਂ ਨੇ?
ਕਿੰਨਾ?
ਘਰ ਤੋਂ ਪਾਸੇ ਹੋ ਕੇ ਲਵ ਮੈਰਿਜ ਕਰਾਈ ਸੀ?
ਹਾਂਜੀ।
ਕੀ ਕਹਿਣਾ ਚਾਹੋਗੇ ਹੁਣ?
ਹੂੰ?
ਕੀ ਮੰਗ ਕੀ ਕਰਦੇ ਹੋ?
ਮੰਗ ਕੀ, ਹੁਣ ਕੋਈ ਇਹਦਾ ਮੁੱਲ ਪੈਣਾ ਚਾਹੀਦਾ। ਮੇਰੀ ਤਾਂ ਐਡੀ ਨੌਜਵਾਨ ਨੂੰਹ ਉਹਨਾਂ ਮਾਰ ਕੇ ਛੱਡ ਦਿੱਤੀ। ਇੱਕ ਇੱਕ ਮੇਰਾ ਬੱਚਾ, ਇੱਕੋ ਇੱਕ ਮੇਰੀ ਨੂੰਹ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਦੌਲੇਵਾਲ ਦਾ ਮੈਂ ਰਹਿਣ ਵਾਲਾ।
ਇੱਕ ਗੋਲੀ ਚੱਲੀ ਹੈਗੀ, ਇਹ ਕੌਣ ਲੱਗਦੇ ਤੁਹਾਡੇ, ਕਿੱਦਾਂ ਗੋਲੀ ਚੱਲੀ?
ਇਹ ਸਾਡੇ ਲੜਕੀ ਦਾ ਗਵਾਂਢ ਹੀ ਹੈ, ਦੋ ਕੁ ਘਰ ਛੱਡ ਕੇ ਸਾਡੇ ਨੇੜੇ ਦੇ ਹੀ ਹੈ। ਇਹ ਮਹਾਜਨ ਸਿੱਖਾਂ ਦੀ ਕੁੜੀ ਸੀ ਤੇ ਰਾਮਾ ਸਿੱਖਾਂ ਦੇ ਮੁੰਡੇ ਨਾਲ ਇਹਨੇ ਕੁੜੀ ਨੇ ਵਿਆਹ ਕਰਵਾ ਲਿਆ ਸੀ 3 ਕੁ ਸਾਲ ਪਹਿਲਾਂ। ਤੇ ਇਹਦਾ ਭਰਾ ਇਤਰਾਜ਼ ਕਰਦਾ ਸੀ ਜਦੋਂ ਤੋਂ ਵਿਆਹ ਹੋਇਆ ਉਦੋਂ ਤੋਂ ਲੈ ਕੇ। ਤਾਂ ਫਿਰ ਉਹ ਇੰਗਲੈਂਡ ਚਲਾ ਗਿਆ ਸੀ, ਚੱਲ ਸਾਲ 2 ਸਾਲ ਉਹ ਲਾ ਕੇ ਵਾਪਸ ਆ ਗਿਆ। ਤੇ ਅੱਜ ਇਹ ਸਾਡੇ ਸਮਾਗਮ ਚੱਲ ਰਿਹਾ ਬਾਬਾ ਜੀ ਦੇ, ਅਖੰਡ ਪਾਠ ਆਰੰਭ ਸੀ ਗੁਰਦੁਆਰਾ ਸਾਹਿਬ। ਉੱਥੇ ਲੜਕੀ ਇਹ ਪਹੁੰਚੀ ਹੋਈ ਸੀ ਸੇਵਾ ਸੁਵਾ ਕਰਨ, ਤੇ ਉਹਨੇ ਨੂੰ ਉਹ ਮੁੰਡਾ ਆਇਆ ਪੈਦਲ ਚੱਲ ਕੇ ਤੇ ਉਹਨੇ ਆਣ ਕੇ ਤੇ ਇਹਦੇ ਸਿਰ 'ਚ ਗੋਲੀਆਂ ਮਾਰਤੀਆਂ।
ਕੌਣ ਸੀਗਾ ਮੁੰਡਾ ਜਿਹਨੇ ਗੋਲੀ?
ਭਰਾ ਹੀ ਸੀਗਾ ਜੀ।
ਸਗਾ ਭਰਾ ਜੀ?
ਇਹ ਗੋਲੀਆਂ ਕਿੱਥੇ ਮਾਰੀਆਂ ਜੀ, ਕਦੋਂ?
ਸੱਕਾ ਭਰਾ। ਸਿਰ 'ਚ ਮਾਰੀਆਂ ਜੀ ਪਿੱਛੇ।
ਕੁੜੀ ਕਿੱਥੇ ਸੀ ਉਦੋਂ?
ਕੁੜੀ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਸੀ, ਲੰਗਰ ਹਾਲ ਦੇ ਬਾਹਰ ਖੜੀ ਸੀ।
ਉੱਥੇ ਮਾਰੀ?
ਹਾਂਜੀ, ਹਾਂਜੀ।
ਇਹ ਕਾਰਨ ਕੀ ਕਹਿ ਸਕਦੇ ਹਾਂ ਵੀ ਰੰਜਿਸ਼ ਕੋਈ ਹੈ ਕਿ ਲਵ ਮੈਰਿਜ ਕਰਕੇ?
ਲਵ ਮੈਰਿਜ ਕਰਕੇ, ਹੋਰ ਨਹੀਂ ਕੋਈ ਇਹਨਾਂ ਦੀ ਦੁਸ਼ਮਣੀ ਹੈਗੀ। ਲਵ ਮੈਰਿਜ ਕਰਕੇ ਹੀ ਉਦੋਂ ਤੋਂ ਹੀ ਚੱਲ ਰਿਹਾ ਸੀ।
ਮਾਮਲਾ ਕੀ ਹੋਇਆ, ਕਤਲ ਹੋਇਆ ਕੁੜੀ ਦਾ?
ਕਤਲ ਦੌਲੇਵਾਲ ਜੋ ਅੱਜ ਤੋਂ 3 ਸਾਲ ਪਹਿਲਾਂ ਗੁੜੀਆ ਨੇ ਲਵ ਮੈਰਿਜ ਕਰਾਈ ਸੀ। ਇਹ ਮਹਾਜਨਾਂ ਦੀ ਕੁੜੀ ਏ ਤੇ ਮੁੰਡਾ ਸੀ ਰਾਵਾਂ ਸਿੱਖਾਂ ਦਾ। ਤੇ ਉਹਦੇ ਭਰਾ ਨੇ ਗੁਰਦੁਆਰੇ ਬਾਬੇ ਝੁੱਗੇ ਵਾਲੇ ਤੁਲਸੀਦਾਸ ਦਾ ਮੇਲਾ ਚੱਲਦਾ ਪਿਆ, ਉੱਥੇ ਆਣ ਕੇ ਲੰਗਰ ਦੇ ਵਿੱਚ ਗੁੜੀਆ ਪਕਾਉਂਦੀ ਪਈ ਸੀ ਰੋਟੀਆਂ, ਉੱਥੇ ਜਾ ਕੇ ਉਹਨੇ ਜਾਂਦਿਆਂ ਜਾ ਕੇ ਪਿਸਤੌਲ ਦੇ ਵਿੱਚ ਗੋਲੀਆਂ ਮਾਰੀਆਂ ਜਾ ਕੇ ਉਹਦੇ ਸਿਰ 'ਚੋਂ।
ਕਿੰਨੀਆਂ ਗੋਲੀਆਂ ਮਾਰੀਆਂ?
ਇਹ ਨਹੀਂ ਪਤਾ, ਦੋ ਮਾਰੀਆਂ ਗੋਲੀਆਂ ਜੀ।
ਕੌਣ ਸੀਗਾ ਮਾਰਨ ਵਾਲਾ ਜੀ?
ਇਹ ਉਹਦਾ ਭਰਾ ਜੀ।
ਸਕਾ ਭਰਾ ਸੀਗਾ?
ਸੱਕਾ ਭਰਾ, ਹਾਂਜੀ।
ਕਾਰਨ ਕੀ ਹੈ, ਰੰਜਿਸ਼ ਰੱਖਦੇ ਸੀ ਇਸ ਗੱਲ ਦੀ?
ਕਾਰਨ ਇਹੋ ਹੀ ਸੀ ਵੀ ਜਿਹੜਾ ਉਹਨੇ ਲਵ ਮੈਰਿਜ ਕਰਾਈ ਸੀ, ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਸੀ।
ਇਹ ਕੁੜੀ ਕਿੱਥੋਂ ਦੇ ਰਹਿਣ ਵਾਲੇ ਹੈ?
ਦੌਲੇਵਾਲ ਦੀ ਰਹਿਣ ਵਾਲੀ ਕੁੜੀ।
ਤੇ ਮੁੰਡਾ?